ਬਹਿ ਜਾਓ, ਅਜੇ ਆਪਾਂ ਆਪਦੀ ਗੱਲ ਕਰਨੀ ਆ। ਜੇ ਖੱਡ ਚੱਲਣੀ ਆ ਤੇ ਕਿਵੇਂ ਚੱਲਣੀ ਆ, ਜੇ ਬੰਦ ਹੋਣੀ ਤੇ ਤੁਹਾਂ ਕਿਵੇਂ ਕਰਾਉਣੀ ਆ, ਇਹ ਸਾਰੀ ਗੱਲਬਾਤ ਇੱਥੇ ਆਪਾਂ ਕਰਕੇ ਤੇ ਫੇਰ ਜਾਣਾ। ਜੇ ਤੁਹਾਡੀ ਮਰਜ਼ੀ ਆ ਖੱਡ ਬੰਦ ਕਰਾ ਲਿਓ, ਤੁਹਾਡੀ ਮਰਜ਼ੀ ਚਲਾ ਲਿਓ, ਕਿਉਂਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ, ਕਦੀ ਵੀ ਸਰਕਾਰਾਂ ਵੱਡੀਆਂ ਨਹੀਂ ਹੋਈਆਂ। ਸੋ ਸਾਰੇ ਪਲੀਜ਼ ਬੈਠ ਜਾਓ। ਸਾਰੇ ਸਾਰਿਆਂ ਸਾਰਿਆਂ ਨੇ ਸਾਈਨ ਕਰਨੇ ਆ ਜਿਹੜੇ ਆ ਸੁਖਵਿੰਦਰ ਸਿੰਘ ਪਟਵਾਰੀ ਨੇ ਮਤਲਬ ਸਾਈਨ ਕਰਾਉਣੇ ਆ, ਬੀਬੀਆਂ ਨੇ ਵੀ, ਜਿਹਦਾ ਗੁੱਸਾ ਲੱਗਦਾ ਪੂਰੇ ਜਿੰਨੇ ਜੀ ਆਏ ਆ ਸਾਰੇ ਸਿਗਨੇਚਰ ਕਰਕੇ ਜਾਇਓ, ਕਿਉਂਕਿ ਇਹ ਚੀਜ਼ ਆਪਣੀ ਅੱਗੇ ਜਾਣੀ ਆ। ਅੱਜ ਬੈਠੋ ਬੈਠੋ, ਕੀ ਗੱਲ ਕਹਿੰਦੇ ਕੋਈ ਭਾਈ ਪਾਣੀ ਵਿੱਚ ਪਿਆ ਦੇ। ਫਤਿਹ ਸਿਆ, ਇਹ ਫਤਿਹ ਸਿਆ, ਇਹਨੂੰ ਬਹੁਤਾ ਝਾਕਣਾ ਲੱਗ ਗਿਆ ਵਾ। ਮਰ ਚੱਲੇ ਪਾਣੀ ਖੜੋ, ਇੱਧਰ ਆਓ। ਕਿੱਡੇ ਵੱਡੇ ਕੰਮ ਕਾਰਜ ਵਾਸਤੇ ਆਏ ਜੇ ਤੁਸੀਂ। ਇੱਧਰ ਆਓ ਸਾਰੇ, ਇੱਧਰ ਆਓ, ਆਓ ਸਾਰੇ ਸਿੱਧੀ ਸਹੀ ਆ ਜਾਓ। ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸਿਆ ਬੈਠੇ ਕੋਈ ਨਹੀਂ ਬਈ, ਆ ਜਾਓ।
ਬਹਿ ਜਾਓ ਤੁਸੀਂ ਵੀ ਕਿਤੇ।
ਆ ਬੀਬੀ ਵਾਰਦਾ ਵੀ ਕਿੱਥੇ ਮੁੰਡਾ, ਇਹਨੂੰ ਸੂਤਰ ਕਰ। ਪਿੱਛੇ ਪਿੱਛੇ ਆਵਾਜ਼ ਆਉਂਦੀ ਆ? ਚੜ੍ਹਦੀ ਕਲਾ। ਤੁਹਾਡੇ ਇਸ ਇਕੱਠ ਨੂੰ ਐਵੇਂ ਕਿਵੇਂ ਨਾ ਕੇ ਬਹਿ ਜਾ ਸੁੱਟ ਗਈ। ਤੁਹਾਡੇ ਇਸ ਇਕੱਠ ਨੇ ਇਹ ਸਾਬਤ ਕਰਤਾ ਵੀ ਵਾਕਿਆ ਹੀ ਤੁਹਾਨੂੰ ਇੱਥੇ ਬੰਨ ਟੁੱਟਣ ਦਾ ਡਰ ਵਾ ਤੇ ਇੱਥੇ ਦਰਿਆ ਵਗਣ ਦਾ ਖਤਰਾ ਵਾ। ਮੇਰੀ ਗੱਲ ਨਾਲ ਸਹਿਮਤ ਜੇ ਭਲਾ? ਜੇ ਸਹਿਮਤ ਜੇ ਤਾਂ ਫਿਰ ਹੱਥ ਖੜੇ ਕਰਕੇ ਇਸ਼ਾਰਾ ਕਰਦੇ ਹੋ ਕੋਰਾ।
ਸੋ ਨਿਹਾਲ।
ਸ੍ਰੀ ਅਕਾਲ। ਅੱਜ ਦਾ ਤੁਹਾਡਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਵਾ ਵੀ ਜੇ ਲੜਾਈ ਹੁਣ ਤੱਕ ਹਾਰ ਰਹੀ ਆ, ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਵਾ, ਉਹਦੇ ਜ਼ਿੰਮੇਵਾਰ ਪ੍ਰਸ਼ਾਸਨ ਵਾ, ਉਹਦਾ
ਆਂਟੀ ਦੀ ਵੀ ਬਣਾ ਵੀਡੀਓ, ਉਹ ਵੀ ਆਈ। ਆਹ
ਆਹੋ,
ਜ਼ਿੰਮੇਵਾਰ ਮਾਈਨਿੰਗ ਵਿਭਾਗ ਵਾ,
ਮਾਸੀ।
ਪਤਾ ਪਤਾ ਮੈਨੂੰ।
ਜਿਹੜਾ ਸਾਨੂੰ ਖੱਡ ਦੇ ਨਫੇ ਦੱਸ ਰਿਹਾ ਵਾ, ਨੁਕਸਾਨ ਕੋਈ ਨਹੀਂ ਦੱਸ ਰਿਹਾ। ਕਿਉਂਕਿ ਜਿਹੜਾ ਸਾਉਣ ਦੇ ਵਿੱਚ ਅੰਨ੍ਹਾ ਹੋ ਜੇ ਉਹਨੂੰ ਸਾਰਾ ਕੁਝ ਹਰਿਆ ਦੀਦਾ, ਕੋਈ ਰੰਗ ਉਹਦੇ ਅੱਗੇ ਕਰ ਦੋ ਕਹਿੰਦਾ ਹਰਿਆ, ਕਿਉਂਕਿ ਸਾਉਣ 'ਚ ਹਰਿਆਲੀ ਜ਼ਿਆਦੀ ਹੁੰਦੀ ਆ। ਅਸਲ ਦੇ ਵਿੱਚ ਰੇਤਾ ਚੋਂ ਆਉਂਦੇ ਰੁਪਈਏ ਦੀਦੇ ਆ, ਉਹ ਕਾਰਨ ਵਾ। ਉਹ ਜਿਹੜੇ ਰੁਪਈਏ ਦੀਦੇ ਆ ਉਹ ਸਾਡੇ ਭਾਈਚਾਰੇ ਨੂੰ ਤਰੇੜਾਂ ਪਾਉਂਦੇ ਆ। ਮੈਂ ਕਹਿੰਦਾ ਵੀ ਹੈਰਾਨ ਵਾ ਤੁਹਾਡੇ ਐਸ ਇਕੱਠ ਨੂੰ ਵੇਖ ਕੇ ਮੈਂ ਸਲੂਟ ਕਰਦਾ ਵਾਂ। ਪਰਸੋਂ ਦਾ ਜਦੋਂ ਐਲਾਨ ਕੀਤਾ ਵਾ ਡੀਸੀ ਦਫ਼ਤਰੋਂ ਵੀ ਚੌਵੀ ਤਰੀਕ ਨੂੰ ਪਬਲਿਕ ਹੀਅਰਿੰਗ ਹੋਣੀ ਆ, ਸਾਡੇ ਹੀ ਭਰਾਵਾਂ ਦਾ ਜਿਨ੍ਹਾਂ ਨੇ ਸਭ ਤੋਂ ਵੱਧ ਡੁੱਬਣਾ, ਸਭ ਤੋਂ ਵੱਧ ਇੱਥੇ ਸਹਾਇਤਾ ਲੈ ਕੇ ਆਉਣੀ, ਸਭ ਤੋਂ ਵੱਧ ਆਪਦੇ ਆਪ ਨੂੰ ਧਾਰਮਿਕ ਦੱਸਣਾ। ਉਹਨਾਂ ਦਾ ਜ਼ੋਰ ਲੱਗਾ ਪਿਆ ਵਾ ਘਰੋਂ ਘਰੀ ਰੋਕਣ ਵਾਸਤੇ ਵੀ ਉਸ ਬੰਨ ਤੇ ਨਾ ਜਾਇਓ, ਉੱਥੇ ਗੋਲੀ ਚੱਲ ਜਾਣੀ ਆ, ਉੱਥੇ ਡਾਂਗ ਫਿਰ ਜਾਣੀ ਆ, ਉੱਥੇ ਜੇਲ੍ਹ ਹੋ ਜਾਣੀ ਆ। ਇਹ ਖਦਸ਼ੇ ਆ ਉਹਨਾਂ ਦੇ। ਤੇ ਮੈਂ ਕਈ ਵਾਰ ਸੋਚਦਾ ਨਾ ਵਾ ਕਿ ਜਦੋਂ ਬਾਬਾ ਸ਼ਾਮ ਸਿੰਘ ਇੱਥੇ ਆਇਆ ਸੀ, ਉਦੋਂ ਜਿਹੜੀ ਜੰਗ ਇੱਥੇ ਲੜੀ ਗਈ ਸੀ, ਸ਼ਾਇਦ ਹੋ ਸਕਦਾ ਵਾ ਸਾਡੇ ਵਿੱਚੋਂ ਕਈਆਂ ਨੇ ਇੱਥੋਂ ਵੀ ਉਹਨਾਂ ਦਾ ਸਾਥ ਦਿੱਤਾ ਹੋਵੇ, ਤਦ ਕਰਕੇ ਜੰਗ ਹੋਈ ਆ। ਸੋ ਅੱਜ ਉਸ ਦਬਾਅ ਦੇ ਵਿੱਚੋਂ ਜਿੰਨੇ ਤੁਸੀਂ ਇੱਥੇ ਆ ਗਏ ਜੇ, ਇਹ ਖੱਡ ਬੰਦ ਕਰਾਉਣੀ ਆ ਨਾ? ਜੇ ਕਰਾਉਣੀ ਆ ਤੇ ਅੱਜ ਸਾਰੇ ਤੁਹਾਡੇ ਵਿਊ ਲੈ ਕੇ ਐਸਡੀਐਮ ਸਾਹਿਬ ਪ੍ਰਸ਼ਾਸਨ ਚਲੇ ਗਿਆ। ਉਹਨਾਂ ਨੇ ਕੱਲ ਐਤਵਾਰ ਆ ਛੱਬੀ ਤਰੀਕ ਨੂੰ ਡੀਐਸਪੀ ਡੀਸੀ ਸਾਹਿਬ ਨੇ ਰਿਪੋਰਟ ਮੰਗ ਲਈ ਆ ਵੀ ਮੇਰੇ ਟੇਬਲ ਤੇ ਰਿਪੋਰਟ ਸਾਰੀ ਆ ਜਾਵੇ। ਇਹ ਰਿਪੋਰਟ ਚੱਲ ਜਾਣੀ ਆ। ਇੱਕ ਰਿਪੋਰਟ ਉਹ ਤਿਆਰ ਕਰਕੇ ਲੈ ਗਈ ਆ ਜਿਹੜੇ ਆਪਣੇ ਤਰੀਕੇ ਨਾਲ ਪੇਸ਼ਕਾਰ ਕਰਨੀ ਆ। ਇੱਕ ਰਿਪੋਰਟ ਆ ਤੁਸੀਂ ਤਿਆਰ ਕਰ ਰਹੇ ਜੀ ਹੁਣ, ਜਿਹੜੀ ਤੁਹਾਡੇ ਤਰੀਕੇ ਨਾਲ ਪੇਸ਼ਕਾਰੀ ਹੋਣੀ ਆ, ਇਹਨੂੰ ਅੱਗੇ ਤੱਕ ਲੈ ਕੇ ਜਾਵਾਂਗੇ। ਸਤਾਈ ਤਰੀਕ ਨੂੰ ਮੀਟਿੰਗ ਕਰਕੇ ਡੀਸੀ ਸਾਹਿਬ ਨਾਲ ਐਸ ਖੱਡ ਬਾਰੇ ਸਾਰਾ ਪਤਾ ਕਰਾਂਗੇ ਵੀ ਦੱਸੋ ਇੱਥੇ ਕੀਤਾ ਕੀ ਜੇ, ਪਬਲਿਕ ਦੀਆਂ ਭਾਵਨਾ ਨੂੰ ਸਮਝੇ ਜੇ ਕਿ ਨਹੀਂ ਸਮਝੇ। ਉਸ ਤੋਂ ਬਾਅਦ ਅਗਲਾ ਐਲਾਨ ਕਿੱਧਰ ਕਰਨਾ ਆ, ਧਿਆਨ ਨਾਲ ਸੁਣ ਲਿਓ।
ਉਹ ਸਾਈਨ ਕਰਾ ਗਏ ਕਿ ਨਹੀਂ? ਚਾਰ ਪੰਜ ਜਾਣੇ ਚੱਲ ਗਏ ਜਿਹੜੇ।
ਉਦੋਂ ਐਸੇ ਬੰਨ ਤੇ ਫੈਸਲਾ ਹੋਣਾ ਜੇ। ਕਿਹੜੇ ਕਿਹੜੇ ਤਿਆਰ ਆ ਭਲਾ ਬੰਨ ਤੇ ਫੈਸਲਾ ਕਰਾਉਣ ਨੂੰ? ਆ ਮਾਵਾਂ ਭੈਣਾਂ ਸਾਰੀਆਂ ਸਾਰੇ ਤਿਆਰ ਜੇ? ਫਿਰ ਜੈਕਾਰੇ ਇਕੱਠੇ ਹੋਣੇ ਚਾਹੀਦੇ ਤੁਹਾਡੇ। ਬੋਲੇ ਸੋ ਨਿਹਾਲ। ਮੈਂ ਕਹੂੰਗਾ ਵੀ ਇੱਕ ਹੁਣ ਫੋਟੋ ਵੀ ਭਾਈ ਇਧਰੋਂ ਕਰ ਲਓ, ਇੱਧਰ ਮੁੰਡਾ ਕੋਈ ਨਵਾਂ ਮੈਂ ਹੋ ਜਾਣਗੇ, ਚਿੰਤਾ ਨਾ ਕਰ। ਕਹੂੰਗਾ ਵੀ ਆਗੂ ਕੋਈ ਗੱਲਬਾਤ ਨਹੀਂ ਕਰਨੀ। ਗੁਰਪ੍ਰੀਤ ਆ ਜਾ ਵੀਰ ਇੱਥੇ, ਗੁਰਵਿੰਦਰ ਵੀ ਆ ਜੇ, ਸੋਹਣ ਸੋ ਸਾਰੇ ਗੱਲ ਕਰੋ। ਬੱਬੂ ਆ ਗਿਆ ਵੀਰ, ਆ ਜਾਓ। ਅਸੀਂ ਸਾਰੇ ਹੀ ਉਹ ਯੋਧੇ ਇਕੱਠੇ ਹੋਏ ਜਿਹੜੇ ਲੜਾਈਆਂ ਦੇ ਮੈਦਾਨ 'ਚ ਸਦਾ ਹੀ ਤੇ ਜਲ ਸਾਰੇ ਸਗੋਂ ਬੈਠੇ ਹੀ ਤੇ ਸਾਰੇ ਸਾਈਨ ਕਰਕੇ ਜਾਣੇ ਨੇ। ਆਪਣੇ ਇਹਨਾਂ ਸਾਈਨਾਂ ਨੇ ਆਪਾਂ ਨੂੰ ਕੰਮ ਦੇਣਾ ਵਾ। ਇਹਦਾ ਸਾਈਨ ਕਰਾ ਕੇ ਮੁੜ ਕੇ ਦੀ ਫੋਟੋ ਕਾਪੀ ਸਾਨੂੰ ਹੁਣੇ ਦੇ ਕੇ ਜਾਣੀ ਹੋ। ਆ ਲਓ ਜੀ, ਆ ਪਰਮੀਤ ਕਰ ਤੂੰ ਗੱਲ ਬਈ। ਗੁਰਪ੍ਰੀਤ ਤੂੰ ਵੀ ਆ ਜਾ, ਬੁਲਾਈ ਕਰ।
ਹਾਂ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਪ੍ਰਸ਼ਾਸਨ ਇੱਥੇ ਆਇਆ ਤੇ ਆਪਾਂ ਨੂੰ ਰੇਤਾ ਦੇ ਫਾਇਦੇ ਦੱਸ ਕੇ ਗਿਆ, ਨੁਕਸਾਨ ਕੋਈ ਨਹੀਂ ਦੱਸ ਕੇ ਗਿਆ ਵੀ ਜਦੋਂ ਬੰਨ ਟੁੱਟਾ ਉਦੋਂ ਕੀ ਨੁਕਸਾਨ ਹੋਇਆ ਤੇ ਉਹਦੇ ਬਾਰੇ ਕੀ ਕੀ ਨਾ ਕੀਤਾ। ਦੋ ਸਾਲ ਹੋ ਗਏ ਆ, ਇਹਦੇ ਕੱਖ ਕੀਤਾ ਨਹੀਂਗਾ ਤੇ ਹੁਣ ਆਣ ਕੇ ਆਂਦੇ ਆ ਵੀ ਆਹ ਫਾਇਦੇ ਆ, ਆਹ ਸਕੀਮ ਆਈ ਆ, ਇਹਦੇ ਤਹਿਤ ਅਸੀਂ ਕੰਮ ਕਰ ਬੰਨ ਪੰਜ ਪੰਜ ਫੁੱਟ ਉੱਚਾ ਕਰ ਦਾਂਗੇ। ਜਦੋਂ ਬੰਨ ਇਹ ਬੰਦਾ ਕੋਈ ਰਿਹਾ, ਬੰਨ ਉੱਚਾ ਕਰਕੇ ਕਰ ਲਾਂਗੇ, ਭਾਵੇਂ ਬੰਨ ਰਵੇ ਨਾ ਹੈ। ਤੇ ਫਾਇਦਾ ਫਾਇਦਾ ਵੀ ਸਾਨੂੰ ਕੋਈ ਦੱਸ ਕੇ ਨਹੀਂ ਗਿਆ ਵੀ ਇਹਦਾ ਕੀ ਫਾਇਦਾ ਫਾਇਦਾ ਕੀ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਚੱਲ ਆ ਇੱਧਰ ਬਣਾ।
ਬੰਨ ਬਚਾਓ ਕਮੇਟੀ ਤੇ ਪਬਲਿਕ ਹੀਅਰਿੰਗ ਚ ਕੋਈ ਸਾਧ ਸੰਗਤ ਦੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ।